ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਜੇ? ਮੈਂ ਕਹਿੰਦਾ ਠੀਕ ਠਾਕ ਹੀ ਹੋਵੋਗੇ ਤੇ ਜਾਨਵਰ ਸੈੱਟ ਬੈਟ ਹੋਣਗੇ, ਤੁਹਾਡੇ ਘਰ ਸਾਰੇ ਠੀਕ ਠਾਕ ਹੋਣਗੇ। ਤੇ ਚੋਬਰੋ ਆ ਗਏ ਸੀ ਉੱਤੇ ਤੇ ਹੋਰ ਵਲੌਗ ਲੈ ਕੇ। ਚੈੱਕ ਕਰੋ ਜੀ, ਮੀਂਹ ਇੰਨਾ ਕੁ ਜ਼ਿਆਦਾ ਪੈ ਗਿਆ ਨਾ, ਰਾਤ ਦਾ ਲਗਾਤਾਰ ਮੀਂਹ ਪੈਣ ਦਿਆ ਹੈਗਾ। ਖੁੱਡੇ 'ਚ ਵੀ ਕੁਛ ਹਲਚਲ ਹੋਈ ਜਾਣੀ। ਗਲਹਿਰੀ ਦੇਖਿਓ, ਗਲਹਿਰੀ ਵੀ ਫੰਡਣ ਵਾਲੀ ਭੈਣ ਚੋ। ਸੌਰੀ ਭਾਜੀ, ਗਾਲ ਨਿਕਲ ਗਈ ਮੂੰਹ ਚੋਂ। ਤੇ ਖੋਲ੍ਹਦੇ ਖੁੱਡਾ, ਮੈਂ ਦਾਣਾ ਪਾਣੀ ਪਾਈ ਗਿਆ ਸੀਗਾ ਕਿਉਂਕਿ ਮੈਂ ਚਲਾ ਸਕੂਲੇ, ਤੇ ਇਸ ਕਰਕੇ ਮੈਂ ਦਾਣਾ ਪਾਣੀ ਪਾ ਗਿਆ ਸੀਗਾ। ਬੱਚੇ ਵੀ ਖਾਂਦੇ ਆ, ਉਹ ਖਾਣ ਲੱਗ ਗਿਆ ਇੱਕ, ਤੇ ਉਹ ਥੱਲੇ ਉਤਰ ਗਿਆ ਯਾਰ, ਕੀ ਚੱਕਰ ਬਣਿਆ ਪਤਾ ਨਹੀਂ। ਘਰ ਦੇ ਮੇਰੇ ਖਿਆਲ ਨਾਲ ਦਾਣਾ ਪਾਣੀ ਛਕਣ ਲਈ ਥੱਲੇ ਆਇਆ ਹੋਣਾ, ਇਸ ਕਰਕੇ ਆਪਾਂ ਉੱਤੇ ਹੀ ਕਰ ਦਈਏ ਉਹਨੂੰ ਫਿੱਟ ਫਾਟ। ਆਇਆ ਚੋਪਰਾ, ਇਹ ਆਪਣਾ ਮੌਜਾ ਜੀ, ਆ ਪੈਰਾਂ 'ਚ ਮੌਜ ਦੇਖਿਓ। ਆਓ ਇੱਕ ਪਰਲੇ 'ਚ ਲੈ ਵੀ ਫੀਡ ਕਰ ਦੋ। ਚੱਲ ਓਏ, ਚੱਲ ਫੀਡ ਕਰ ਉਹਨੂੰ, ਫੀਡ ਕਰ ਦੇ ਪੁੱਤੇ, ਫੀਡ ਕਰ ਦੇ। ਆ ਨਵੀਆਂ ਪੀੜ੍ਹੀਆਂ ਬਣਾਈਆਂ, ਸੱਚ ਦੱਸਣਾ ਭੁੱਲ ਗਿਆ। ਆ ਦੇਖੋ ਜੀ, ਨਵੀਆਂ ਬਣਾਈਆਂ ਆਪਾਂ। ਤੇ ਆ ਤੂੜੀ ਜੀ ਇਹਨਾਂ ਨੇ ਖਿਲਾਰਤੀ ਆ, ਕਿਉਂਕਿ ਮੀਂਹ ਵੀ ਬਹੁਤ ਪੈਂਦਾ ਤੇ ਤਾਂ ਹੀ ਉੱਚੀ ਗਰਮੀ ਗਲ ਜੀ ਮਚੀ ਪਈ ਆ। ਦਾਣੇ ਵੀ ਦੇਖ ਲਓ ਸਲਾਬੇ 'ਚ ਗਏ ਆ। ਤੇ ਕੀ ਇਲਾਜ ਕਰੀਏ ਜੀ? ਸੈੱਟ ਹੈ ਜੀ ਸਾਰਾ ਕੁਝ, ਓਕੇ ਰਿਪੋਰਟ ਹੈ। ਤੇ ਬਾਕੀ ਨਾ ਰਾਤ ਬੱਚੇ ਨੂੰ ਹੁਣ ਵੀ ਫੀਡ ਕਰਤੀ ਆ, ਰਾਤ ਵੀ ਕਰਤੀ ਸੀਗੀ। ਸੈੱਟ ਬੈਠੇ ਜੀ ਆਪਣੇ ਜਾਨਵਰ, ਤੇ ਇੱਕ ਆਹ ਡੰਡਾ ਲਾਤਾ ਆਪਾਂ, ਠੀਕ ਹੈ ਜੀ। ਤੇ ਜਾਨਵਰ ਤੁਸੀਂ ਦੇਖ ਲਏ ਆ, ਤੇ ਅੱਜ ਨਹੀਂ ਬਹਾਉਂਦੇ, ਜੇ ਧੁੱਪ ਲੱਗੀ ਫਿਰ ਬਹਾਵਾਂਗੇ, ਪਰ ਧੁੱਪ ਤੇ ਕਿੱਥੋਂ ਲੱਗਣੀ। ਮੌਸਮ ਚੈੱਕ ਕਰੋ ਤੁਸੀਂ, ਐ ਜਮਾਂ ਠੀਕ ਹੀ ਆ। ਮੀਂਹ ਵਾਲਾ ਮੀਂਹ ਹਜੇ ਆਊਗਾ, ਕਿਉਂ ਹੱਥ ਥੋੜ੍ਹਾ ਥੋੜ੍ਹਾ ਪੈਣ ਦਿਆ ਗਾ ਸਵੇਰ ਦਾ, ਰਾਤ ਦਾ ਸੌਰੀ, ਠੀਕ ਹੈ ਜੀ। ਤੇ ਬਾਕੀ ਯਾਰ ਦੇਖ ਲਓ ਕੀ ਹਾਲ ਹੋਇਆ ਪਿਆ ਖੁੱਡੇ ਦਾ। ਤੇ ਨਾ ਧੁੱਪ ਧੁੱਪ ਲੱਗੇ ਫੇਰ ਹੀ ਹੋਊਗਾ, ਐ ਤਾਂ ਇਹਨੇ ਹੋਣਾ ਨੀਗਾ। ਬਾਕੀ ਨਾ ਜਿਹੜੇ ਪਾਣੀ ਪੂਣੀ ਹੈਗਾ ਇਹ ਕੱਢ ਦਈਏ ਆਪਾਂ, ਯਾਨੀ ਕਿ ਥੋੜ੍ਹੀ ਮੋਟੀ ਸਾਫ਼ ਸਫਾਈ ਕਰੀਏ, ਕਿਉਂਕਿ ਬੋਕਰ ਹੈਗੀ ਆ ਆਪਣੇ ਕੋਲੇ, ਇਸ ਕਰਕੇ ਕਰ ਦਈਏ। ਟਰੇ ਇੱਕ ਵਾਰੀ ਕੱਢ ਲਈਏ ਬਾਹਰ। ਤੇ ਦੇਖੋ ਯਾਰ ਟਰੇ ਵੀ ਗਿੱਲੀ ਹੋਈ ਪਈ ਹੈ। ਠੀਕ ਹੈ ਜੀ, ਤੇ ਮਿਲਦੇ ਆ ਮੈਂ ਸਾਫ਼ ਸਫਾਈ ਕਰਕੇ। ਜੀ ਆ ਗਏ ਸੀਗੇ ਚੁੱਪ ਰੁਕ ਕੇ, ਤੇ ਕਿਣਮਣ ਕਿਣਮਣ ਜੀ ਪੈਣ ਡਈ ਹੈ।
ਆ ਦੇਖ ਲਓ, ਠੀਕ ਹੈ, ਥੋੜਾ ਥੋੜਾ ਕਣਮਣ ਜੀ ਪੈਂਦੀ ਆ, ਥੋੜੀ ਮੋਟੀ ਹਵਾ ਜੀ ਚੱਲਣ ਡਈ ਆ। ਤੇ ਜਾਨਵਰ ਦੇਖ ਲਈ ਸੈੱਟ ਆ। ਤੇ ਪੱਟੀ ਸਾਫ਼ ਕਰ ਗਿਆ ਸੀਗਾ, ਸਾਫ਼ ਹੋ ਗਿਆ ਸੀਗਾ ਥੋੜਾ ਜਿਹਾ। ਬੱਚੇ ਆਪਣੇ ਬੈਠੇ ਆ ਵਧੀਆ, ਉਹ ਵੀ ਵਧੀਆ, ਬਹੁਤ ਗਰੋਥ ਹੋ ਗਈ, ਵਧੀਆ ਸੈੱਟ। ਤੇ ਕਾ ਬੈਠੀ ਆਪਣੀ ਚੀਨੀ ਤੇ ਆਪਣਾ ਰੱਤਾ ਤੇ ਆਪਣੇ ਮੋਜੇ ਦਾ ਮੋਜਾ ਹੈ ਉਹ ਬੱਚਾ, ਠੀਕ ਹੈ, ਪਤਾ ਹੀ ਹੈ ਤੁਹਾਨੂੰ। ਬਾਕੀ ਠੀਕ ਹੈ ਜੀ, ਸ਼ੈੱਡ ਬੈਠੇ ਬੱਚੇ ਆਪਣੇ, ਓਕੇ ਰਿਪੋਰਟ ਆ ਸਾਰੀ। ਤੇ ਨਾ ਕੀ ਕਹੀਏ, ਤੇ ਉਹ ਆਪਣੇ ਚੀਨਾ ਤੇ ਆਹ ਜਿਹੜਾ ਜੋੜਾ ਦੇ ਦੇਣਾ, ਚੀਨੀ ਤੇ ਰੱਤਾ ਦੇਣਾ ਜੀ ਆ ਜੋੜਾ, ਠੀਕ ਹੈ। ਤੇ ਵੇਖਦੇ ਆ ਜੇ ਆ ਗਏ 4-5 ਦਿਨਾਂ ਤੇ ਆਂਡੇ ਧਰ ਲਏ, ਫਿਰ ਤੇ ਆਪਾਂ ਰੱਖ ਲਾਂਗੇ, ਜਾਂ ਫਿਰ ਇਹਨਾਂ ਥੱਲੇ ਧਰ ਦਾਂਗੇ ਆਂਡੇ। ਆਹ ਜੋੜੇ ਥੱਲੇ ਆਪਣੇ ਵਾਲਾ ਆਪਣਾ ਹੀ ਆ ਜੋੜਾ ਘਰ, ਠੀਕ ਆ, ਹੁਣ ਤੇ ਆਪਣਾ ਹੀ ਆ ਬਸ। ਤੇ ਦੇਖ ਲਓ ਜੀ ਸ਼ਰਟ ਜੀ, ਓਕੇ ਰਿਪੋਰਟ। ਜਿੱਤੋਂ ਆਪਾਂ ਲਿਆਂਦਾ ਸੀ ਉਹਨੂੰ ਹੀ ਦੇ ਦੇਣਾ ਜੋੜਾ, ਜੇ ਧਰ ਲਏ ਤਾਂ ਬਾਹਲੀ ਜ਼ਿਆਦਾ ਵਧੀਆ ਗੱਲ ਆ, ਠੀਕ ਹੈ ਜੀ। ਤੇ ਮੈਂ ਮਾੜੇ ਬੱਚੇ ਦੇਖ ਲਾਂ, ਸੈੱਟ ਬੈਠੇ ਆ, ਓਕੇ ਜੀ। ਦੇਖੋ ਜੀ ਆਪਣਾ ਬੱਚਾ ਵੱਡਾ ਸਾਰਿਆਂ ਨਾਲੋਂ, ਠੀਕ ਹੈ, ਡਾਰੀਆਂ ਮਾਰਦਾ ਇਹ ਸੈੱਟ ਆ। ਤੇ ਆ ਵੀ ਆਪਣਾ ਠੀਕ ਹੈ, ਬਾਕੀ ਸੈੱਟ ਹੈ ਜੀ। ਸ਼ਾਮ ਨੂੰ ਮਿਲਦੇ ਆ ਜੀ। ਟਰੇ ਆਪਾਂ ਕੱਢਤੀ ਬਾਹਰ ਦਾਣੇ ਵਾਲੀ, ਠੀਕ ਹੈ ਜੀ। ਆ ਪੀੜ੍ਹੀਆਂ ਦੱਸਿਓ ਕਿਵੇਂ ਬਣੀਆਂ। ਓਕੇ ਰਿਪੋਰਟ ਹੈ ਜੀ ਇਹਨਾਂ ਦੀ ਵੀ। ਪਹਿਲਾਂ ਇੱਕ ਧਰੀ ਹੋਈ ਸੀ ਕਿ ਹੁਣ ਦੋ ਧਰਤੀਆਂ ਆਪਣਾ। ਹਾਂਜੀ, ਆਹ ਠੱਲਾਂ ਦੇਖੋ ਜੀ, ਬੱਚਿਆਂ ਦੇ ਪਾਵਾਂਗੇ ਅੱਜ। ਤੇ ਇੱਕ ਵਾਰੀ ਮੀਂਹ ਜਿਹਾ ਪੈਣ ਦਿਆ, ਫਿਰ ਬਾਅਦ ਵਿੱਚ ਦੇਖਦੇ ਹਾਂ। ਉੱਤੇ ਲਿਖਿਆ ਹੋਇਆ ਆਪਣਾ ਨਾਮ, ਆਈਡੀ ਸਟਾਈਡੀ ਦਾ, ਨੀਲੀਆਂ ਵਾਲੀਆਂ ਤੇ ਲਿਖਿਆ ਹੋਇਆ, ਬਲੂ ਤੇ। ਬਾਕੀ ਠੀਕ ਬਣੀ ਹੈ, ਓਕੇ ਰਿਪੋਰਟ ਹੈ। ਪੰਜ ਹੀ ਲਿਆਂਦੀਆਂ ਆਪਾਂ, ਠੀਕ ਹੈ ਜੀ। ਬਾਅਦ ਵਿੱਚ ਮਿਲਦੇ ਆਪਾਂ, ਠੀਕ ਹੈ ਜੀ। ਆ ਗਏ ਸੀਗੇ ਚੋਬਰ ਉੱਤੇ ਤੇ ਠੱਲਾਂ ਪਾਉਣ ਲੱਗੇ ਆ ਬੱਚਿਆਂ ਦੇ, ਤੇ ਬੱਚੇ ਦੇ ਪਾ ਰਹੀਆਂ, ਦੇਖਦੇ ਆ ਪੈਂਦੀ ਆ ਕਿਤੇ। ਇਹ ਜੁਗਾੜ ਜਿਹਾ ਪਿਆ ਥੱਲੇ, ਉਹ ਲੈ ਆਵਾਂਗੇ, ਜੇ ਊਂ ਪੈ ਗਈ ਤਾਂ ਚੰਗਾ। ਬਾਕੀ ਪਾਉਂਦੇ ਆ, ਸੈੱਟ ਕਰ ਦਿੰਨੇ ਆ, ਤੁਹਾਨੂੰ ਵੀ ਦਿਖਾਉਂਦੇ ਆ। ਤੇ ਆਹ ਡੰਡੇ ਲਾਏ ਆ ਸੱਚ, ਠੀਕ ਹੈ। ਆਹ ਰੱਖਤਾ ਫੋਨ, ਠੱਲਾਂ ਖੋਲੀਏ। ਲੈ ਵੀ ਚੋਬਰ, ਕਾਲੀ ਪਾਉਣੀ ਬੱਚਿਆਂ ਦੇ। ਆਹ ਪਾ ਦਈਏ, ਠੀਕ ਹੈ। ਵੱਡੇ ਬੱਚੇ ਦੇ ਪਾ ਦਈਏ, ਪੈਣੀ ਨਹੀਂ ਕਿ ਆ ਜੂਗੀ।
ਜਿੱਥੋਂ ਤਾਈਂ ਮੈਨੂੰ ਲੱਗਦਾ ਮੁਸ਼ਕਿਲ ਹੀ ਆ ਜੀ। ਪਾ ਦਈਏ ਫਿਰ। ਠੀਕ ਹੈ ਜੀ, ਪਾ ਕੇ ਮਿਲਦੇ ਚੋਬਰੋ, ਐਂ ਤੇ ਇੱਕ ਵਾਰੀ ਪੈਣੀ ਨਹੀਂ ਜੀ। ਚੱਲੇ ਆ ਜੀ ਉੱਤੇ ਤੇ ਠੱਲਾਂ ਚੋਬਰੋ ਪਾਤੀਆਂ, ਟਰੇ ਪਈ ਆ ਤਿਆਰ, ਮੈਂ ਕਰਕੇ ਹੁਣੇ ਹੀ ਗਿਆ ਸੀਗਾ, ਹੁਣੇ ਹੀ ਆਏ ਆ। ਤੇ ਬਾਕੀ ਦਾਣੇ ਪਾਉਂਦੇ ਆ। ਠੀਕ ਹੈ ਜੀ, ਇੱਕ ਮਿੰਟ ਮੈਂ ਖੁੱਡਾ ਖੋਲ੍ਹਣਾ। ਰੱਖ ਦਈਏ ਜੀ ਟਰੇ ਤੇ ਬੱਚੇ ਬੁੱਚੇ ਤੁਹਾਨੂੰ ਦਿਖਾਉਂਦੇ ਆ। ਸਾਰਿਆਂ ਦੇ ਪਾ ਤੀਆਂ ਬਲੈਕ। ਆਇਓ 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 ਆਇਓ, ਆ ਗਏ ਜੀ, ਇੱਕ ਆ ਗਿਆ, ਆ ਵੀ ਆ ਗਈ। ਬੱਚੇ ਵੀ ਤਾਰ ਦੇ ਥੱਲੇ। ਤੇ ਆ ਵੀ ਚੋਬਰੋ ਲਾ ਦਈਏ। ਆਇਓ ਉੱਤੇ, ਆਇਓ ਆਇਓ ਆਇਓ, ਦਿਖਾ ਦਾਂਗੇ ਜੀ। ਦਾਣਾ ਪਾਣੀ ਛਕਾਤਾ, ਪਾਤਾ, ਛਕ ਲੈਣ ਦੋ, ਫਿਰ ਤੁਹਾਨੂੰ ਦਿਖਾ ਦਾਂਗੇ। ਠੱਲਾਂ ਪਾਈਆਂ ਬਹੁਤ ਸੋਹਣੀਆਂ ਲੱਗਦੀਆਂ ਜੀ। ਠੀਕ ਹੈ ਜੀ, ਓਕੇ ਰਿਪੋਰਟ ਆ। ਬੱਚਾ ਵੀ ਆ ਗਿਆ ਜੀ ਵੱਡਾ। ਬਾਕੀ ਆ ਹੌਲੀ ਹੌਲੀ ਆ ਜੂਗੇ ਬੱਚੇ ਦੋਵੇਂ ਜਿਹੜੇ ਰਹਿ ਗਏ, ਉਹ ਵੀ ਆ ਜੂਗੇ। ਸੈੱਟ ਜੀ, ਛਕਦਾ ਬੱਚਾ ਉਹ ਦੇਖੋ, ਓਕੇ ਰਿਪੋਰਟ ਹੈ। ਪਾਣੀ ਪੂਣੀ ਧਰਤਾ ਗਾ ਤੇ ਚੈੱਕ ਕਰ ਲਓ ਜੀ, ਸਾਰੇ ਜਾਨਵਰ ਸੈੱਟ ਆ, ਓਕੇ ਰਿਪੋਰਟ ਆ ਜੀ। ਦੇਖੋ ਜੀ, ਮਸਤ ਹੋ ਗਿਆ ਜੀ ਮੌਸਮ ਵੀ, ਕਿਣਮਿਣ ਕਿਣਮਿਣ ਕਿਣਮਿਣ। ਦੇਖੋ ਹੱਥ ਤੇ ਐ ਜਮਾਂ ਕਿਣਮਿਣ ਕਿਣਮਿਣ ਹੋ ਗਈ। ਠੀਕ ਆ ਜੀ, ਬੱਚੇ ਆਪਣੇ ਆਏ ਨਹੀਂ ਗੇ ਹਜੇ। ਉਹ ਤੁਹਾਡੀ ਫਾਈ ਨੂੰ ਸੀ ਭਾਈ, ਹਾਂ ਕੀ ਕਰਤਾ ਪਾਣੀ ਦੇ ਉੱਤੇ, ਵੇਖਿਓ ਕੀ ਹਾਲ ਕਰਤਾ। ਕਿਉਂ ਜੀ, ਆਂਡੇ ਧਰਨ ਵਾਲੀ ਆ, ਫਿਰ ਉਸੇ ਹਿਸਾਬ ਨਾਲ ਕਰੂਗੀ ਨਾ। ਬੱਚਾ ਜੀ ਡਰਦਾ ਨਹੀਂਗਾ, ਕਿਉਂਕਿ ਸ਼ਾਇਦ ਤੱਕ ਇਹ ਹੱਥ ਤੇ ਆਇਆ ਕਰੂਗਾ। ਹੱਥ ਤੇ ਮਾੜਾ ਮੋਟਾ ਅੱਜ ਟ੍ਰੇਡ ਕੀਤਾ ਸੀ, ਛਤਰੀਆਂ ਤੇ ਬਹਾਇਆ ਸੀਗਾ ਤੇ ਆਹ ਛਤਰੀ ਤੋਂ ਕੱਪੜਾ ਤਾਰਤਾ ਤੇ ਉਹ ਪਰਲੇ ਬੰਨੇ ਪੈਪ ਲਾਤੀ ਕਮਰੇ ਦੇ ਨਾਲ। ਦੇਖ ਲਓ, ਆਹ ਦੇਖ ਲਓ ਜੀ, ਛੱਟੇ ਕਰਕੇ ਲਾਤੀ ਆ। ਠੀਕ ਹੈ, ਇੱਥੇ ਛਤਰੀ ਲੱਗੀ ਹੋਈ ਸੀ ਆਹੀ। ਤੇ ਬਾਕੀ ਸੈੱਟ ਆ ਜੀ, ਬੱਚਾ ਆਪਣਾ ਦਾਣੇ ਛਕਣ ਡਿਆ, ਚਲੋ ਵਧੀਆ ਹੈ। ਤੇ ਚੂਗ ਚੂਗ ਦੇ ਦੂਗੇ ਆਪੇ ਕਬੂਤਰ। ਠੀਕ ਹੈ ਜੀ, ਤੇ ਆ ਗਈ ਕਬੂਤਰੀ। ਓਕੇ ਆ ਜੀ ਰਿਪੋਰਟ। ਬਾਅਦ ਚ ਦਾਣਾ ਪਾਣੀ ਛਕ ਚੱਕਣ ਲੱਗਿਆ, ਟਰੇ ਚੱਕਣ ਲੱਗਿਆ ਸੌਰੀ, ਮਿਲਦੇ ਆ ਫਿਰ। ਠੀਕ ਹੈ ਜੀ।
ਚੱਲੇ ਆ ਜੀ ਉੱਤੇ ਤੇ ਟਰੇ ਟਰੂ ਚੱਕਦੇ ਆ, ਮੀਂਹ ਵੀ ਬਹੁਤ ਜ਼ਿਆਦਾ ਪੈਂਦਾ। ਤੇ ਠੀਕ ਆ ਚੋਬਰੋ ਯਾਰ, ਮੀਂਹ ਵੀ ਪੈਣ ਦਿਆ, ਹੁਣ ਨਹਾ ਕੇ ਆਇਆ ਗਾ। ਤੇ ਚੈੱਕ ਕਰੋ, ਵਾਲ ਦੱਸੋ ਕਿੱਦਾਂ ਲੱਗੇ, ਓਕੇ ਰਿਪੋਰਟ ਹੈ। ਆਏ ਵੀ ਚੋਬਰੋ, ਛੱਤ ਵੀ ਦੇਖੋ ਕੀ ਹਾਲ ਹੋ ਗਿਆ, ਧੁੱਪ ਮੀਂਹ। ਮੰਮੀ ਚੱਲ ਚੱਕ ਦਿੰਨੇ, ਕੋਈ ਚੱਕਰ ਨਹੀਂਗਾ, ਇੰਨਾ ਵੀ ਮੀਂਹ ਨਹੀਂਗਾ ਕਿ। ਹਾਂ ਜੀ, ਤੇ ਠੱਲਾਂ ਪਾਤੀਆਂ, ਬੱਚੇ ਲਿਆਉਣੇ ਬਾਹਰ ਤੇ ਨਾਲੇ ਇੱਕ ਰੀਲ ਸ਼ੂਟ ਕਰਨੀ ਹੈ। ਟਰੇ ਚੱਕਦੀ ਕਿ ਨਾ ਚੱਕੀਏ? ਚਲੋ ਯਾਰ ਚੋਬਰੋ ਰਹਿਣ ਦਿੰਨੇ ਆ ਇਹ, ਬਾਕੀ ਕਰਦੇ ਆ ਇੱਥੇ ਬਲੌਗ ਐਂਡ। ਬਲੌਗ ਕਰਦੇ ਆ ਇੱਥੇ ਐਂਡ, ਮਿਲਦੇ ਆ ਨੈਕਸਟ ਵੀਡੀਓ 'ਚ। ਸਾਰੇ ਵੀਰ ਭਰਾ ਨੂੰ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ, ਤੇ ਜਿਨ੍ਹਾਂ ਵੀਰ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਠੀਕ ਆ ਜੀ, ਮਿਲਦੇ ਆ ਨੈਕਸਟ ਵੀਡੀਓ 'ਚ। ਓਕੇ ਜੀ।